ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਰਾਜਾ ਤੂੜੀ ਵਾਲਾ ਰੀਪਰ ਵਿਕਾਊ, ਰੇਟ 1 ਲੱਖ ਰੁਪਏ, ਏਰੀਆ ਜੀ ਭਗਥਾਲਾ ਕਲਾਂ ਫਰੀਦਕੋਟ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ। ਨੰਬਰ ਨੋਟ ਕਰ ਲਓ ਖਰੀਦਣ ਵਾਸਤੇ 62808 53242। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰਾਜਾ ਤੂੜੀ ਵਾਲਾ ਰੀਪਰ ਹੈ ਜਿਹੜਾ 1 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਇੱਕ ਵਾਰ ਜ਼ਰੂਰ ਵੇਖ ਲਿਓ ਜੀ। ਮਹਿੰਦਰਾ 475 ਟਰੈਕਟਰ ਵਿਕਾਊ ਹੈ ਜੀ। ਮਹਿੰਦਰਾ 475 ਟਰੈਕਟਰ ਵਿਕਾਊ ਹੈ, ਰੇਟ 2,40,000 ਰੁਪਏ ਡਿਮਾਂਡ ਹੈ ਜੀ। 2,40,000 ਰੁਪਏ ਡਿਮਾਂਡ ਹੈ। ਕਾਗਜ਼ ਵਗੈਰਾ ਪੂਰੇ ਨੇ, ਓਕੇ ਕੰਡੀਸ਼ਨ ਦਾ ਟਰੈਕਟਰ ਹੈ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ, ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ, 98147 46285, 98147 46285। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 475 ਟਰੈਕਟਰ 2,40,000 ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਅਰਜੁਨ ਨੋਵੋ 655 ਟਰੈਕਟਰ ਵਿਕਾਊ ਹੈ ਜੀ। 2023 ਮਾਡਲ, ਫਸਟ ਓਨਰ, ਸਰਵਿਸ ਤੋਂ ਬਾਅਦ 32 ਘੰਟਾ ਚੱਲਿਆ, ਟੋਟਲ 1105 ਘੰਟਾ ਚੱਲਿਆ, ਰੇਟ 10,95,000, 10,95,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਫਰੀਦਕੋਟ ਹੈ ਜੀ। 2023 ਮਾਡਲ ਹੈ। 78883 20298, 78883 20298। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ। i20 Magna ਗੱਡੀ ਹੈ, 2014 ਮਾਡਲ, ਡੀਜ਼ਲ ਦੀ ਕਾਰ ਹੈ, ਫਸਟ ਓਨਰ, ਗੁੱਡ ਕੰਡੀਸ਼ਨ, ਕਾਗਜ਼ ਵਗੈਰਾ ਪੂਰੇ ਨੇ, ਕਿਸੇ ਪਾਸੋਂ ਗੱਡੀ ਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ ਗੀ, ਕੋਈ ਐਕਸੀਡੈਂਟ ਨਹੀਂ ਹੈਗਾ ਜੀ। 3 ਲੱਖ ਰੁਪਇਆ ਗੱਡੀ ਦਾ ਰੇਟ ਰੱਖਿਆ ਗਿਆ। ਫਸਟ ਓਨਰ ਹੈ ਗੱਡੀ, ਡੀਜ਼ਲ ਦੀ ਗੱਡੀ ਹੈ, 14 ਮਾਡਲ ਹੈ, ਏਰੀਆ ਗੁਰਦਾਸਪੁਰ ਹੈ ਜੀ। 98727 81690 ਇਹ ਮਾਲਕ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸੋ ਜੀ। ਜੇਕਰ ਵੀਡੀਓ ਪਸੰਦ ਆਈ ਅੱਗੇ ਸ਼ੇਅਰ ਕਰਕੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਇੱਕ ਗੱਭਣ ਗਾਂ ਵਿਕਾਊ ਹੈ ਜੀ। ਗੱਭਣ ਗਾਂ ਵਿਕਾਊ ਹੈ, 4 ਮਹੀਨਿਆਂ ਦੀ ਗੱਭਣ ਹੈ। ਇੱਕ ਵੱਛਾ ਵੀ ਵਿਕਾਊ ਹੈ ਜੀ। ਰੇਟ ਫੋਨ ਤੇ, ਏਰੀਆ ਜੀ ਫਤਿਹਗੜ੍ਹ ਸਾਹਿਬ। 78885 97243 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ ਗੱਭਣ ਅਤੇ ਇੱਕ ਵੱਛਾ, ਇਹ ਨੰਬਰ ਤੇ ਫੋਨ ਕਰਕੇ ਦੋਨੇ ਪਸ਼ੂਆਂ ਨੂੰ ਤੁਸੀਂ ਖਰੀਦ ਸਕਦੇ ਹੋ।
ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2016 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ, ਫਸਟ ਓਨਰ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਫਾਈਬਰ ਦੀ ਹੁੱਡ, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ। ਰੇਟ ਹੈ ਜੀ 4,25,000। 78883 72304, ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾ ਸਕਦੇ ਹੋ, ਚਾਹੇ ਕੋਈ ਬਿਜ਼ਨਸ ਹੋਵੇ, ਕਿਸੇ ਵੀ ਤਰ੍ਹਾਂ ਦੀ।
ਹਾਂਜੀ ਵੀਰ, ਆਪਣੀ ਜ਼ਮੀਨ ਹੈ ਜੀ ਇਹ 2.5 ਕਿੱਲੇ, ਸਾਲਮ ਮੋਟਰਾ, ਸਾਲਮ ਟਾਕਾ। ਇਹ ਪਿੰਡ ਦੇ ਵਿਚਾਲੇ ਨਿਆਈ ਵਾਲੀ ਜ਼ਮੀਨ ਆ, ਦੋਨੇ ਪਾਸੇ ਪਿੰਡ ਲੱਗਦਾ, ਤਿੰਨ ਰਾਹਾਂ ਦੇ ਵਿਚਾਲੇ ਪਈ ਆ ਜੀ। ਅੱਗੇ ਪਿੱਛੇ ਸੜਕ ਲੱਗਦੀ, ਇੱਕ ਪਾਸੇ ਰਾਹ ਲੱਗਦਾ। 24 ਘੰਟੇ ਵਾਲੀ ਲਾਈਟ ਆਪਣੀ, ਟਰਾਂਸਫਾਰਮ ਵੀ ਆਪਣਾ ਮਤਲਬ ਮੋਟਰ ਵਾਲਾ ਇਕੱਲਾ ਵਾ। ਏਰੀਆ ਨਵਾਂ ਸ਼ਹਿਰ, ਰਾਹੋਂ ਤੋਂ ਫਿਲੌਰ ਰੋਡ ਤੇ ਆ, ਗੜ੍ਹਪਧਾਣਾ ਪਿੰਡ ਆ ਜੀ ਇਹ, ਔੜ ਬਲਾਕ ਪੈਂਦਾ। ਨੰਬਰ ਆਪਾਂ ਤੁਹਾਨੂੰ ਪਾ ਦਿੰਨੇ ਆ ਜੀ। ਮਕਾਨ ਆਪਾਂ ਵਿੱਚੇ ਦੇਣਾ ਜੀ। ਮਕਾਨ ਵਧੀਆ ਬਣਿਆ ਹੋਇਆ, ਮਤਲਬ 15-20 ਮਰਲੇ ਦੇ ਵਿੱਚ ਮਕਾਨ ਬਣਿਆ ਹੋਇਆ ਵਾ। ਵੀਰੇ, ਇਹ ਉੱਦਾਂ ਆਪਣੇ ਵਸੇਵੇਂ 'ਚ ਨਾ ਰਕਬਾ ਵੱਧਦਾ ਵਾ, ਮਤਲਬ 3 ਕੁ ਕਨਾਲਾਂ ਵੱਧਦੀਆਂ ਜੀ, ਤੇ ਆਪਾਂ ਇਹ ਜਾਣੀ 1.25 ਕਰੋੜ ਦੇ ਲਾਗੇ ਛਾਗੇ ਛੱਡਾਂਗੇ। ਡਿਮਾਂਡ ਆਪਣੀ 1.30 ਆ, ਬਾਕੀ ਸੰਪਰਕ ਕਰ ਲਿਓ ਜੀ।
ਇਹ ਵੀਡੀਓ ਬਣਾਉਣ ਲੱਗਾ ਜੀ ਨਗਲਾ ਚੌਂਕ, ਮੇਰਠ ਰੋਡ, ਹਰਿਆਣਾ, ਜ਼ਿਲ੍ਹਾ ਕਰਨਾਲ। ਨੰਬਰ ਹੈ 8295055465। ਇਹ ਹੈ ਜੀ ਬੈਠਕ, 12 ਬਾਈ 14। 6.5 ਫੁੱਟ ਟਾਈਲਾਂ ਲੱਗੀਆਂ ਸਾਰੇ ਕੋਠੀ 'ਚ। ਇਹ ਹੈ ਜੀ ਹਾਲ, 12 ਬਾਈ 24। ਇਹ ਹੈ ਜੀ ਕਿਚਨ।
ਹੁਣ ਆ ਗਿਆ ਜੀ ਕਮਰਾ 12 ਬਾਈ 13। ਹੁਣ ਆ ਗਿਆ ਜੀ ਦੂਸਰਾ ਕਮਰਾ, ਇਹ ਵੀ 12 ਬਾਈ 13। ਇਹ ਹਾਲ ਦਾ ਮੇਨ ਦਰਵਾਜ਼ਾ। ਇਹ ਹੈ ਗੱਡੀ ਦੀ ਪੋਜੀਸ਼ਨ, ਗੱਡੀ ਖੜੀ ਹੈ। ਇਹ ਹੈ ਜੀ ਫਰੰਟ, ਇਹ ਪੌੜੀ। ਇਹ ਜੀ ਪਿੱਛੇ ਕਮਰੇ ਪੁਰਾਣੇ ਸੀਮਿੰਟ ਦੀ ਚਾਦਰਾਂ ਵਾਲੇ। ਸਾਰਾ ਏਰੀਆ ਜੀ 256.5 ਗਜ। ਇਹ ਬਾਹਰ ਦਾ ਵਿਹੜਾ ਹੋ ਗਿਆ, ਇਹ ਬਾਹਰ ਗੇਟ, ਇਹ ਲੈਟਰਿੰਗ ਬਾਥਰੂਮ ਬਾਹਰ ਗੇਟ ਦੇ ਨਾਲ।
ਹੋ ਗਿਆ। ਹੈਲੋ ਭਾਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਕੋਲ ਫੋਰਡ 3600 ਟਰੈਕਟਰ ਆ, 86 ਮਾਡਲ ਆ। ਮੈਨੂੰ ਉਹਦੀ ਸ਼ੋਅ ਚਾਹੀਦੀ ਉੱਪਰਲੀ, ਸ਼ੋਅ ਚਾਹੀਦੀ ਉੱਪਰਲੀ ਆ ਸਾਰੀ। ਆਹ ਮਗਰਾਟ ਵੀ ਚਾਹੀਦੇ ਆ, ਇਹ ਵਾਲੇ, ਇਹ ਫੁੱਟ ਸੀਗਾ। ਇਹ ਮਗਰਾਟ ਵੀ ਮੈਨੂੰ ਚਾਹੀਦੇ ਆ। ਮੇਰੇ ਇਹ ਮਗਰਾਟ ਖਰਾਬ ਹੋ ਗਏ ਕਰਕੇ ਮੈਂ ਚੇਂਜ ਕਰਨੇ ਚਾਹੁੰਦਾ। ਕੋਈ ਚੰਗੀ ਹਾਲਤ ਦੇ ਹੋਣ, ਲਾਹ ਕੇ ਰੱਖਿਓ, ਜਿੱਦਾਂ ਕਿਸੇ ਨੇ ਲਾਹ ਕੇ ਰੱਖਿਓ, ਮੈਨੂੰ ਇਹ ਚਾਹੀਦੇ ਆ। ਹੁਸ਼ਿਆਰਪੁਰ ਜ਼ਿਲ੍ਹਾ ਆ, ਮਾਲਪੁਰ ਪਿੰਡ ਹੈ ਮੇਰਾ।